ਇਹ ਆ ਜੀ ਪੁਰਾਣੇ ਜ਼ਮਾਨੇ ਦਾ ਜਿੰਦਰਾ। ਇਹ ਘੱਟ ਤੋਂ ਘੱਟ 40-45 ਸਾਲ ਪੁਰਾਣਾ ਜਿੰਦਰਾ ਜੀ ਤੇ ਵਜ਼ਨ ਦੀ ਇਹਦੀ ਜੇ ਆਪਾਂ ਗੱਲ ਕਰੀਏ ਤਾਂ 400, 450, ਯਾਨੀ ਕਿ ਅੱਧਾ ਕਿੱਲੋ ਦੇ ਕਰੀਬ ਇਹਦਾ ਵਜ਼ਨ ਆ। ਪੂਰਾ ਇਹ ਨਿੱਗਰ ਲੋਹੇ ਦਾ ਬਣਿਆ ਹੋਇਆ ਤੇ ਇਹ ਰੰਗ ਜਿਹੜਾ ਤੁਸੀਂ ਇਹਦੇ ਤੇ ਕੋਈ ਰੰਗ ਵਗੈਰਾ ਨਹੀਂ ਹੋਇਆ, ਇਹ ਲੋਹੇ ਦਾ ਅਸਲੀ ਰੰਗ ਹੀ ਆਪਦਾ ਹੀ, ਕੋਈ ਪੇਂਟ ਨਹੀਂ ਗਾ। ਚਾਬੀ ਇਹਦੀ ਵੀ ਓਨੀ ਮਜ਼ਬੂਤ ਸੀ ਜਿੰਨਾ ਜਿੰਦਰਾ ਮਜ਼ਬੂਤ ਆ ਤੇ ਇਹਨੂੰ ਦੁਨੀਆ ਭਰ ਦੀ ਕੋਈ ਵੀ ਹੋਰ ਚਾਬੀ ਲੱਗ ਨਹੀਂ ਸਕਦੀ ਤੇ ਕਿਸੇ ਤਰੀਕੇ ਨਾਲ ਵੀ ਇਹ ਖੁੱਲ੍ਹ ਨਹੀਂ ਸਕਦਾ। ਤੇ ਟੁੱਟਣ ਦੀ ਗੱਲ ਐ ਆ ਵੀ ਕੋਈ ਵੀ ਦੁਨੀਆ ਦੀ ਤਾਕਤ ਇਹਨੂੰ ਤੋੜ ਨਹੀਂ ਸਕਦੀ ਬਿਨਾਂ ਵੱਢੇ ਤੋਂ। ਗ੍ਰਾਈਂਡਰ ਜਾਂ ਕੋਈ ਟੂਲ ਜਿਹੜੇ ਚੱਲਦੇ ਨੇ, ਕਟਰ ਦੀ ਮਦਦ ਤੋਂ ਬਿਨਾਂ ਇਹ ਕੱਟਿਆ ਤਾਂ ਭਲਾ ਜਾਵੇ, ਟੁੱਟਦਾ ਨਹੀਂ ਇਹ। ਤੇ ਬਹੁਤ ਜ਼ਿਆਦਾ ਮਜ਼ਬੂਤ ਸੀ ਇਹ, ਘੱਟ ਤੋਂ ਘੱਟ ਵੀ 40-45 ਸਾਲ ਪੁਰਾਣਾ ਜਿੰਦਰਾ। ਇਸ ਤੋਂ ਪਹਿਲਾਂ ਜਿਹੜੇ ਜਿੰਦਰੇ ਚੱਲਦੇ ਸੀ, ਉਹ ਇਹਦੋਂ ਵੀ ਹੋਰ ਤਰ੍ਹਾਂ ਦੇ ਸੀ, ਉਹ ਵੀ ਦਿਖਾਵਾਂਗੇ। ਤੇ ਉਹ ਜਿੰਦਰੇ ਥੱਲਿਓਂ ਚਾਬੀ ਉਹਨੂੰ ਲੱਗਦੀ ਸੀ, ਚੂੜੀਆਂ ਕੱਸ ਕੱਸ ਕੇ, ਪੇਚ ਕੱਸ ਕੱਸ ਕੇ ਨਾ, ਵਰਮੇ ਜਿਹੇ ਟਾਈਪ, ਤੇ ਉਹ ਖੁੱਲ੍ਹਦਾ ਸੀ ਤੇ ਲੱਗਦਾ ਸੀ। ਤੇ ਇਹਦੇ ਵਿੱਚ ਇੱਕ ਕੈਪ ਵੀ ਸੀਗਾ ਲੱਗਾ, ਜਿੰਦਰਾ ਲਾ ਕੇ ਆਹ ਜਿਹੜੀ ਪੱਤਰੀ ਹੈ ਘੁਮਾ ਕੇ ਐਂ ਨੂੰ ਕਰ ਦਈਦੀ ਸੀ, ਕੈਪ ਇਹਦੇ ਉੱਪਰ ਆ ਜਾਂਦਾ ਸੀ ਵੀ ਅੰਦਰ ਕੋਈ ਚੀਜ਼ ਵੜੇ ਵੀ ਨਾ ਤੇ ਜਾਂ ਕੋਈ ਚਾਬੀ ਹੋਰ ਲੱਗੇ ਨਾ। ਤੇ ਇਹ ਹੁਣ ਵੈਸੇ ਜਾਮ ਹੋ ਗਈ, ਪੱਤੀ ਇਹਦੀ ਚੱਲਦੀ ਨਹੀਂ, ਪਰ ਇਹ ਜਿੰਦਰਾ ਅੱਜ ਵੀ ਕੰਮ ਕਰਦਾ, ਅੱਜ ਵੀ ਇਹ ਘਰ ਦੇ ਵਿੱਚ ਲਾਇਆ ਜਾਂਦਾ, ਯੂਜ਼ ਕੀਤਾ ਜਾਂਦਾ ਤੇ ਬਹੁਤ ਮਜ਼ਬੂਤ ਇਹ ਜਿੰਦਰਾ। ਕਿਹਨਾਂ ਕਿਹਨਾਂ ਦੇ ਘਰਾਂ 'ਚ ਹੋਰ ਵੀ ਹਜੇ ਵੀ ਇਹੋ ਜਿਹੇ ਜਿੰਦਰੇ ਪਏ ਨੇ, ਦੱਸਿਓ ਕਮੈਂਟ ਕਰਕੇ, ਤੇ ਕਿਹਨੂੰ ਕਿਹਨੂੰ ਪਤਾ ਕਿ ਇਹ ਜਿੰਦਰੇ ਬਾਰੇ।